ਬਸ ਜੀ ਦੁਸ਼ਮਣੀ ਮੈਂ।
ਪੁੱਤ ਮੇਰਾ ਮਾਰਿਆ।
ਵਾਰ ਮੈਂ ਮੁੰਡਾ ਵੱਢਦਾ।
ਕਿਵੇਂ ਜੀ?
ਜਨਾਨੀ ਨੇ ਇੱਥੇ ਇੱਕ ਅਕਵਾਲੇ ਦੀ ਕੁੜੀ ਆ, ਉਹਦੇ ਅੱਗੇ ਵੀ ਕਈ ਕੇਸ ਇੱਥੇ ਥਾਣੇ ਚ ਆਏ ਆ।
ਹਾਂਜੀ।
ਕਈਆਂ ਤੋਂ ਲੱਖ ਲਏ, ਕਿਸੇ ਤੋਂ 2 ਲੱਖ ਲਏ, ਬਲਾਤਕਾਰ ਦੇ ਪਰਚੇ ਪਵਾ ਕੇ ਉਹ ਜਨਾਨੀ ਨੇ ਬੰਦੇ ਪਤਾ ਨਹੀਂ ਕਿੱਥੋਂ ਸੱਦੇ ਆ, ਉਹ ਜਨਾਨੀ ਨੇ ਮੁੰਡਾ ਮਰਾਇਆ ਮੇਰਾ।
ਬਲਾਤਕਾਰ ਪਵਾਏ ਆ।
ਇਹ ਵਾਕਿਆ ਕਦੋਂ ਦਾ?
ਤੇ ਆ ਉਹਦੇ ਭਰਾ, ਮੈਂ ਤਾਂ ਚਲਿਆ ਗਿਆ ਸੀ ਬਹੁ, ਮੈਂ ਹਲਵਾਈ ਦਾ ਕੰਮ ਕਰਦਾ, ਮੈਂ ਤਾਂ ਮੋਗੇ ਪੈਲਸ ਚਲਿਆ ਗਿਆ ਸੀ, ਉਹਦੇ ਜਿਹੜਾ ਪੈਲਸ ਆ ਉੱਥੇ ਚਲਿਆ ਗਿਆ ਸੀ, ਉੱਥੋਂ ਆਇਆ ਵਾਪਸ, ਮੈਨੂੰ ਕਹਿੰਦੇ ਵੀ ਮੁੰਡੇ ਦੇ ਸੱਟਾਂ ਵੱਜੀਆਂ ਵੀ ਤੂੰ ਆ ਜਾ, ਤੇ ਮੈਂ ਆਇਆ ਤੇ ਇੱਥੇ ਪਤਾ ਲੱਗਿਆ ਵੀ ਮਰ ਗਿਆ।
ਕਿੰਨੇ ਜਣੇ ਲੋਕਾਂ ਨੇ ਹਮਲਾ ਕੀਤਾ ਉਹਨਾਂ ਤੇ ਜੀ?
ਠੀਕ ਹੈ ਜੀ, 10-15 ਜਣੇ
ਪਤਾ ਨਹੀਂ 10-15 ਨਹੀਂ, ਇਹ ਨਹੀਂ ਕਹਿ ਸਕਦੇ ਜੀ, ਇਹ ਨਹੀਂ ਕਹਿ ਸਕਦੇ ਜੀ।
8-10 ਬੰਦੇ ਹੋਣਗੇ, 8-10 ਬੰਦੇ ਤਾਂ ਹੋਣਗੇ ਜੀ।
ਗੱਡੀ ਤੇ ਆਏ ਸੀਗੇ ਜੀ।
8-10 ਬੰਦੇ ਸੀਗੇ ਯਾਰ, ਵੇਖੇ ਅਸੀਂ, ਵੇਖਿਆ ਮੈਂ ਆਪਦੇ, ਮੈਂ ਅੱਖਾਂ ਦੇ ਸਾਹਮਣੇ ਵੇਖਿਆ ਯਾਰ।
ਗੱਡੀ ਤੇ ਉਹ ਜਨਾਨੀ ਨੇ ਬੁਲਾਈ, ਜਨਾਨੀ ਇਹਨਾਂ ਦੀ ਚੱਕੀ ਵੀ ਆ, ਪਤਾ ਨਹੀਂ ਕੀ ਕਾਰਵਾਈ ਕਰਨਗੇ ਕੀ ਨਾ ਕਰਨਗੇ ਪੁਲਿਸ ਵਾਲਿਆਂ ਦੀ।
ਨਹੀਂ ਹੈ ਤਾਂ ਬਾਹਰੋਂ ਮੁੰਡੇ ਸੱਦੇ ਸੀਗੇ ਤੇ ਉਹ ਹੈ ਤਾਂ ਇੱਕ ਅੱਧਾ ਤਾਂ ਆਇਆ ਨਹੀਂ ਹੋਣਾ।
ਹੁਣ ਤੁਸੀਂ ਕੀ ਮੰਗ, ਤੁਹਾਡੀ ਮੰਗ ਕੀ?
ਹਾਂ ਜੀ, ਵਿਆਹ ਹੀ ਸੀ, ਵਿਆਹ 6-7 ਮਹੀਨੇ ਹੋ ਗਏ ਜੀ ਲਵ ਮੈਰਿਜ ਕਰਾਈ ਨੂੰ, ਉਹਨੇ ਚੰਡੀਗੜ੍ਹ ਲਵ ਮੈਰਿਜ ਕਰਾਈ ਆ।
ਮੰਗ ਕੀ ਹੈ ਜੀ, ਉਹਨਾਂ ਨੂੰ ਸਜ਼ਾ ਹੋਈ ਜਾਵੇ। 6 ਮਹੀਨੇ ਹੋ ਗਏ ਜੀ। ਇਹਨਾਂ ਦੀ ਕੁੜੀ ਨਾਲ ਹੀ ਜਿਨ੍ਹਾਂ ਨੇ ਵੱਢਿਆ ਜੀ।
ਕੌਣ ਸੀ ਇਹ? ਬਾਊ?
ਇਹ ਦਰ ਸਾਧ ਵੱਜਦੀ, 10 ਵੱਜਦੀ ਜੀ।
ਮੇਰਾ ਨਾਮ ਸੁਖਦੇਵ ਸਿੰਘ ਹੈ ਜੀ।
ਅੱਛਾ ਜੀ, ਕਿੱਥੋਂ ਰਹਿਣ ਵਾਲੇ ਤੁਸੀਂ?
ਮੇਰਾ ਸਾਹਮਣੇ ਘਰ ਹੈ ਇੱਥੇ, ਮੇਰੇ ਗੁਆਂਢ 'ਚ ਆ। ਮੈਂ ਅੰਦਰ ਘਰੇ ਬੈਠਾ ਸੀਗਾ, ਡਿਊਟੀ ਤੋਂ ਆ ਕੇ ਮੈਂ ਘਰੇ ਬੈਠਾ ਸੀਗਾ।
ਹਾਂਜੀ।
ਮੇਰੇ ਘਰਦਿਆਂ ਨੇ ਮੈਨੂੰ ਆ ਕੇ ਦੱਸਿਆ ਵੀ ਬਾਹਰ ਭੱਜ ਕੇ ਆਇਓ, ਮੁੰਡੇ ਨੂੰ ਕਿਸੇ ਨੂੰ ਵੱਢੀ ਜਾਂਦੇ ਆ ਕੇ।
ਅੱਛਾ ਜੀ।
ਮੈਂ ਜਦੋਂ ਭੱਜ ਕੇ ਆਇਆ, ਉਹ ਤੋਂ ਮੈਨੂੰ ਭੱਜ ਕੇ ਆਉਂਦੇ ਨੂੰ ਵੇਖ ਕੇ ਉਹਨੇ ਵੇਖਿਆ ਖਾਕੀ ਪੱਗ ਵਾਲਾ ਬੰਦਾ ਭੱਜਿਆ ਆਉਂਦਾ। ਉਹ ਕਹਿੰਦਾ ਭਾਜੋ ਭਾਜੋ, ਪੁਲਿਸ ਵਾਲੇ ਆ ਗਏ, ਪੁਲਿਸ ਵਾਲੇ ਆ ਗਏ। ਵੇਖ ਕੇ ਮੇਰੀ ਖਾਕੀ ਪੱਗ ਵੇਖ ਕੇ ਉਹ ਡਰ ਕੇ ਭੱਜ ਗਏ।
ਅੱਛਾ ਜੀ।
ਤੇ ਆ ਮੁੰਡਾ ਇੱਥੇ ਜਦੋਂ ਮੈਂ ਆ ਕੇ ਵੇਖਿਆ, ਇੱਥੇ ਟਿਕਿਆ ਪਿਆ ਸੀਗਾ ਬੰਦਾ, ਤੇ ਮੈਂ ਵੇਖ ਲਿਆ ਲਗਭਗ ਉਹ ਖਤਮ ਹੀ ਆ ਮੁੰਡਾ। ਤੇ ਉਦੋਂ ਬਾਅਦ 'ਚ ਉਹਨੂੰ ਚੱਕ ਕੇ ਹਸਪਤਾਲ ਲੈ ਕੇ ਵੀ ਗਏ ਆ ਉਹ।
ਹਾਂਜੀ।
ਪਰ ਉਦੋਂ ਬਾਅਦ 'ਚ ਫਿਰ ਮਹਾਰਾਜ ਨੇ ਨਹੀਂ ਉਹਦੀ ਹੈਲਪ ਕੀਤੀ, ਵਿਚਾਰੇ ਦੀ ਡੈਥ ਹੋ ਗਈ ਉਹਦੀ। ਤੇ ਪਰ ਇੱਥੇ ਪਿਆ ਸੀ ਮੇਰੇ ਅੱਖਾਂ ਦੇ ਸਾਹਮਣੇ, ਉਹਦੇ ਮਾਰ ਮਾਰ ਕੇ ਗਏ ਹੈ ਜੀ।
ਕਿੰਨੇ ਕੁ ਬੰਦੇ ਸੀ ਉਹ? ਬੰਦੇ ਕਿੰਨੇ ਕੁ ਸੀ?
ਬੰਦੇ ਉਹ 8-10 ਦੇ ਕਰੀਬ ਸੀਗੇ ਲਗਭਗ।
ਜਿਹਨੇ ਹਮਲਾ ਕੀਤਾ?
ਅੱਛਾ ਜੀ, ਉਹਨਾਂ ਕੋਲ ਕੀ ਸੀਗਾ ਜੀ?
ਉਹਨਾਂ ਕੋਲੇ ਕਾਪੇ ਕੁੱਪੇ ਤੇ ਤਲਵਾਰ, ਤੇਜ਼ ਧਾਰ ਹਥਿਆਰ ਸੀਗੇ, ਜਿਨ੍ਹਾਂ ਨਾਲ ਮਾਰ ਕੇ ਉਹਨੇ ਇੱਥੋਂ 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 ਕਰਕੇ ਇਹਨਾਂ ਸਾਰਾ ਦਾ ਮੂੰਹ ਦਾ ਚਿਹਰਾ ਦਾ ਖਤਮ ਕੀਤਾ ਪਿਆ ਸੀ।